ਹੇ ਗਾਇਸ, ਤੋ ਕਿਵੇਂ ਤੁਸੀਂ ਸਾਰੇ? ਤਾਂ ਅੱਜ ਆਪਾਂ ਚੱਲੇ ਆ ਕਣਕ ਵੱਢਣ ਇਹਦੇ ਨਾਲ, ਤੇ ਮਿਲਦੇ ਆ ਫਿਰ ਉੱਥੇ ਜਾ ਕੇ। ਗਾਇਸ, ਆਪਾਂ ਆਹ ਕਣਕ ਵੱਢਣੀ ਆ ਵਾਲੀ। ਚਾਰੇ ਪਾਸੇ ਕੁਝ ਵੀ ਨਹੀਂ ਹੈ, ਸਾਰਾ ਕੁਝ ਸੜਿਆ ਹੋਇਆ ਹੈ। ਇੱਥੋਂ ਮਸ਼ੀਨ ਸ਼ਾਇਦ ਉਤਰ ਜਾਏਗੀ। ਗਾਇਸ, ਆਪਾਂ ਪਹੁੰਚ ਗਏ। ਟਰਾਲੀ ਥੱਲੇ ਵੜ ਜਾਂਦੀ ਹੈ, ਰੇਤਲੀ ਥਾਂ ਹੈ। ਆਪਣੀ ਮਸ਼ੀਨ। ਗਾਇਸ, ਕਣਕ। ਗਾਇਸ, ਵੱਢਤੀ ਤੇ ਭਰੀ ਗਈ ਟਰੇ, ਕੱਢਣ ਲੱਗਿਆ ਹੁਣ। ਗਾਇਸ, ਚਿੱਟੇ ਦਾਣੇ। ਗਾਇਸ, ਚੈੱਕ ਕਰੋ।
ਚਲ ਕੋਈ ਗੱਲ ਨਹੀਂ।
ਪਰ ਚੱਕ ਹੈ।
ਇਹ ਪਿੱਛੇ ਅੱਗੇ ਕਿੱਥੇ ਲਈ ਨੇ?
ਇਹ ਚੱਕ ਨਹੀਂ ਕਰੋ, ਚੰਦਾ ਦੇਣਾ।
ਦੂਜੀ ਟਰੇ ਭਰੀ ਗਈ ਹੈ ਤੇ ਆਹ ਚੈੱਕ ਕਰੋ। ਹੁਣ ਚਾਚਾ ਜੀ ਚਲਾ ਰਹੇ ਨੇ। ਵੱਢ ਕਣਕ ਰਹੇ ਆ, ਲੱਗਦਾ ਤੂੜੀ ਬਣਾਉਂਦੇ ਪਏ ਆ।